ਹੈਲੋ, ਹਾਂਜੀ, Sat Sri akal. ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਦੱਸੋ ਕਿਵੇਂ ਹੋ ਸਾਰੇ ਜਾਣੇ? ਉਮੀਦ ਹੈ ਜੀ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਾਂ ਬਿਲਕੁਲ ਠੀਕ ਠਾਕ ਹਾਂ ਜੀ। ਤੇ ਹਾਂਜੀ, ਲਓ ਜੀ, ਦਿਨ ਹੈਗਾ ਜੀ ਅੱਜ ਐਤਵਾਰ ਦਾ ਤੇ ਲੱਗਿਆ ਜੀ ਅੱਜ ਦੀ ਵੀਡੀਓ ਸ਼ੁਰੂ ਕਰਨ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਰਿਕੁਐਸਟ ਹੈ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਜੀ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਤੇ ਬਾਕੀ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਦੇਖ ਲਿਆ ਕਰੋ ਐਂਡ ਤੱਕ। ਤੇ ਲਓ ਜੀ, ਅੱਜ ਮੱਸਿਆ ਦਾ ਦਿਹਾੜਾ ਹੈ ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਤੇ ਵਾਹਿਗੁਰੂ ਜੀ ਇਹ ਮੱਸਿਆ ਦਾ ਦਿਨ ਤੁਹਾਡੇ ਲਈ ਖੁਸ਼ੀਆਂ ਭਰਿਆ ਹੋਵੇ ਤੇ ਵਾਹਿਗੁਰੂ ਜੀ ਤੁਹਾਡੀਆਂ ਕਮਾਈਆਂ ਦੇ ਵਿੱਚ ਬਰਕਤ ਪਾਉਣ। ਤੇ ਲਓ ਜੀ, ਆਪਾਂ ਹੁਣ ਤਿਆਰ ਹੋਣ ਲੱਗੇ ਹਾਂ ਤੇ ਆਪਾਂ ਚੱਲੇ ਹਾਂ ਜੀ। ਤਿਆਰ ਹੋ ਗਏ ਹਾਂ ਬਸ ਤੇ ਆਪਾਂ ਹੁਣ ਚੱਲੇ ਹਾਂ। ਬਸ ਕਰ ਲਾ ਮੈਂ ਸ਼ਾਲ ਬਦਲਣਾ ਤੇ ਆਪਾਂ ਚੱਲੇ ਹਾਂ ਜੀ ਮੱਸਿਆ ਤੇ ਗੁਰਦੁਆਰਾ ਸ਼੍ਰੀ ਜੰਡ ਸਾਹਿਬ। ਤੇ ਆਪਣੇ ਇੱਥੇ ਮੱਸਿਆ ਲੱਗਦੀ ਹੁੰਦੀ ਆ ਤਾਂ ਆਪਾਂ ਇੱਥੇ ਜਾਂਦੇ ਹਾਂ ਅੱਜ, ਕਿਉਂਕਿ ਕਾਫੀ ਟਾਈਮ ਹੋ ਗਿਆ ਮੈਨੂੰ ਗਈ ਹੋਈ ਨੂੰ ਤੇ ਅੱਜ ਚਲੋ ਮੇਰਾ ਮਨ ਜਿਹਾ ਸੀਗਾ, ਮੈਂ ਕਿਹਾ ਚੱਲ ਜਾ ਆਉਂਦੇ ਹਾਂ। ਤੇ ਅੱਜ ਆਪਾਂ ਚੱਲਦੇ ਹਾਂ ਮੱਸਿਆ ਤੇ, ਤੇ ਜਿੰਨੀ ਕੁ ਹੋ ਸਕੇ ਵੀਡੀਓ ਆਪਾਂ ਤੁਹਾਡੇ ਨਾਲ ਉੱਥੋਂ ਸ਼ੇਅਰ ਕਰਾਂਗੇ। ਚਲੋ ਜੀ, ਮੈਂ ਹੁਣ ਹੋ ਜਾ ਜਲਦੀ ਜਲਦੀ ਤਿਆਰ। ਮੈਂ ਹਾਲੇ ਵਾਲ ਵੀ ਵਾਹੁਣੇ ਨੇ ਕਿਉਂਕਿ ਮੇਰੇ ਨਾਲ ਦੀਆਂ ਨੇ ਆ ਜਾਣਾ। ਤੇ ਚਲੋ ਜੀ, ਮੈਂ ਹੁਣ ਜਲਦੀ ਜਲਦੀ, ਕਿਉਂਕਿ ਮੈਂ ਵਾਲ ਧੋਤੇ ਸੀਗੇ ਤੇ ਮੇਰੇ ਵਾਲ ਥੋੜੇ ਜਿਹੇ ਗਿੱਲੇ ਸੀ ਫਿਲਹਾਲ ਤਾਂ ਕਰਕੇ, ਤੇ ਹੁਣ ਮੈਂ ਵਾਲ ਵਾਹ ਕੇ ਤੇ ਹੁੰਨੀ ਆ ਜੀ ਤਿਆਰ। ਤੇ ਫਿਰ ਆਪਾਂ ਉੱਥੇ ਜਿੰਨੀ ਕੁ ਹੋ ਸਕੇ ਵੀਡੀਓ ਬਣਾਵਾਂਗੇ ਤੇ ਬਾਕੀ ਕੁਛ ਆਪਾਂ ਤੁਹਾਨੂੰ ਘਰੇ ਆਣ ਕੇ ਫਿਰ ਮਿਲਦੇ ਹਾਂ ਜੀ। ਫਿਰ ਆਪਾਂ ਆਪਣੇ ਕੰਮ ਧੰਦੇ ਕਰਦੇ ਹਾਂ। ਫਿਲਹਾਲ ਇੱਕ ਵਾਰੀ ਆਪਾਂ ਆਪਣੇ ਜਿਹੜੇ ਸਾਰੇ ਕੰਮ ਧੰਦੇ ਆ ਜਲਦੀ ਜਲਦੀ ਕਰ ਲਏ ਖਤਮ। ਚਲੋ ਜੀ, ਫਿਰ ਮਿਲਦੇ ਹਾਂ ਆਪਾਂ ਤੁਹਾਨੂੰ ਆਣ ਕੇ।
ਕਹਾਣੀਆਂ ਬਹੁਤ ਸਿੱਖ ਪ੍ਰੇਮ ਨਾਲ ਆਖਾਂ ਸਾਰ ਸਾਰਾ ਸਾਰ। ਪ੍ਰਬੰਧ ਵਾਲੇ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਸਾਹਿਬ ਸਰਦਾਰ ਗੁਰਜੰਟ ਸਿੰਘ ਤਥਾ ਸਾਰੇ ਸੇਵਾਦਾਰਾਂ ਦਾ, ਗੁਰੂ ਮਹਾਰਾਜ ਦੇ ਗੁਰੂਆਂ ਔਰ ਗੁਰੂ ਦੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਘੜੀ ਘੜੀ ਬੜਾ ਹੀ ਫਰਕ ਹੁੰਦਾ ਆਈਆਂ।
ਆਇਆ ਪਗੜੀ ਦੇ ਵਿੱਚ।
ਇੱਕ ਘੜੀ ਦੇ ਟਾਈਮ ਦਾ ਪਤਾ ਕਰੇ ਕਈ ਵੇਲੇ ਰਹਿਣ ਕਰੇ ਬਾਹਰ ਘੜੀਆਂ, ਇੱਕ ਘੜੀ ਮਲਾਉਣ ਦੀ ਸਜਾ ਇਹ ਕਰਦੀਆਂ ਬਹੁਤ ਫਰਕ ਘੜੀਆਂ। ਆ ਘੜੀ ਸੁਹਾਵਣੀ ਸਤਸੰਗ ਦੀ ਤੇ ਜੇ ਵੀ ਸਤਿਗੁਰਾਂ ਨਾਲ ਮਿਲਾ ਸਕਦੀ। ਹੋਰ ਘੜੀਆਂ ਖਰੀਦੀਆਂ ਜਾਂਦੀਆਂ ਨੇ ਪਰ ਆਹ ਘੜੀ ਖਰੀਦੀ ਨਹੀਂ ਜਾ ਸਕਦੀ। ਜਿਸ ਘੜੀ ਦੇ
ਹਾਂਜੀ, ਲਓ ਜੀ, ਆਪਾਂ ਗੁਰਦੁਆਰਾ ਸਾਹਿਬ ਤੋਂ ਆ ਗਏ ਸੀ ਵਾਪਸ ਤੇ ਹੁਣ ਆਪਾਂ ਆਣ ਕੇ ਫਿਰ ਬਣਾਈ ਚਾਹ ਚੂ। ਚਾਹ ਪੀ ਕੇ ਤੇ ਦੋ ਹੀ ਵੱਜ ਗਏ ਸੀ ਜੀ ਆਉਂਦਿਆਂ ਨੂੰ, ਕਿਉਂਕਿ ਮੈਨੂੰ ਲੱਗਦਾ ਬਾਰਾਂ ਤੇ ਹਾਂਜੀ ਆਪਾਂ ਗਏ ਸੀਗੇ ਬਾਰਾਂ ਕੁ ਵਜੇ ਤੇ ਦੋ ਵੱਜ ਗਏ ਆਉਂਦਿਆਂ ਨੂੰ। ਤੇ ਫਿਰ ਆਪਾਂ ਚਾਹ ਪਾਣੀ ਪੀ ਕੇ ਤੇ ਮੱਝਾਂ ਨੂੰ ਸੰਨੀ ਕੀਤੀ ਜਲਦੀ ਜਲਦੀ। ਤੇ ਉਸ ਤੋਂ ਬਾਅਦ ਬਸ ਹੁਣ ਆਪਾਂ ਸਬਜ਼ੀ ਸੁਬਜ਼ੀ ਦੀ ਤਿਆਰੀ ਕਰਦੇ ਹਾਂ, ਭਾਂਡੇ ਭੁੰਡੇ ਸਾਫ਼ ਕਰਦੇ ਹਾਂ ਜੀ ਚਾਹ ਵਾਲੇ। ਤੇ ਉੱਥੋਂ ਮੈਂ ਲੈ ਕੇ ਆਈ ਸੀ ਇੱਕ ਚੀਜ਼, ਬਾਕੀ ਤਾਂ ਵੈਸੇ ਬੱਚਿਆਂ ਨੇ ਖਾਧੀ ਸੀ ਪਰ ਮੇਰਾ ਵੀ ਮਨ ਕੀਤਾ, ਮੈਂ ਵੀ ਲੈ ਲਈ। ਦੇਖੋ ਜੀ, ਅੱਜ ਕੱਲ੍ਹ ਤਾਂ ਬੱਚੇ ਇਹਨੂੰ ਕੀ ਕਹਿੰਦੇ ਆ ਜੀ, ਕਾਟਨ ਕੈਂਡੀ, ਤੇ ਪਰ ਅਸੀਂ ਤਾਂ ਇਹਨੂੰ ਬਚਪਨ ਦੇ ਵਿੱਚ ਕੀ ਕਹਿੰਦੇ ਹੁੰਦੇ ਸੀ, ਤੁਸੀਂ ਵੀ ਦੱਸੋ ਕਮੈਂਟ ਕਰਕੇ। ਅਸੀਂ ਤਾਂ ਇਹਨੂੰ ਮਾਈ ਬੁੱਢੀ ਦੇ ਵਾਲ ਕਹਿੰਦੇ ਹੁੰਦੇ ਸੀਗੇ। ਤੇ ਕਿਹਨੂੰ ਕਿਹਨੂੰ ਪਸੰਦ ਆਈ, ਤੁਸੀਂ ਮੈਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ। ਤੇ ਮੈਨੂੰ ਤਾਂ ਸੱਚੀਂ ਬਹੁਤ ਪਸੰਦ ਆ। ਤੇ ਉੱਥੇ ਹਨਾ ਨੂਰ ਹੁਰਾਂ ਨੇ, ਇਹਨਾਂ ਨੇ ਸਾਰੇ ਬੱਚਿਆਂ ਨੇ ਲੈ ਲੈ ਕੇ ਆਂਦੀ, ਤਾਂ ਫਿਰ ਮੈਂ ਵੀ ਮੰਗਵਾਈ ਇਹਨਾਂ ਤੋਂ। ਮੈਂ ਕਿਹਾ ਮੈਂ ਤਾਂ ਆਪ ਲਊਂਗੀ ਇੱਕ। ਤੇ ਮੇਰੀ ਸੱਚੀ ਮੈਨੂੰ ਵੀ ਬਹੁਤ ਟੇਸਟੀ ਲੱਗਦੀ ਇਹ। ਤੇ ਤੁਹਾਨੂੰ ਕਿਹਨੂੰ ਕਿਹਨੂੰ ਪਸੰਦ ਆ, ਜ਼ਰੂਰ ਦੱਸਿਓ ਜੀ ਕਮੈਂਟ ਕਰਕੇ। ਤੇ ਚਲੋ ਜੀ, ਹੁਣ ਕਰਦੇ ਆਪਾਂ ਆਪਣੇ ਕੰਮ ਧੰਦੇ ਤੇ ਫਿਰ ਮਿਲਦੇ ਆਪਾਂ ਤੁਹਾਨੂੰ ਥੋੜੇ ਟਾਈਮ ਬਾਅਦ। ਹੈਲੋ, ਹਾਂਜੀ, Sat Sri akal. ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਦੱਸੋ ਕਿਵੇਂ ਹੋ ਸਾਰੇ? ਉਮੀਦ ਹੈ ਜੀ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਲਓ ਜੀ, ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਾਂ ਵੀ ਬਿਲਕੁਲ ਠੀਕ ਠਾਕ ਹਾਂ ਤੇ ਲੱਗੇ ਹਾਂ ਜੀ ਅੱਜ ਦੀ ਵੀਡੀਓ ਸ਼ੁਰੂ ਕਰਨ। ਤੇ ਦਿਨ ਹੋ ਗਿਆ ਜੀ ਇੱਥੇ ਸੋਮਵਾਰ ਦਾ, ਤੇ ਆਪਾਂ ਐਤਵਾਰ ਦੀ ਵੀਡੀਓ ਤੇ ਸੋਮਵਾਰ ਦੀ ਦੋ ਦਿਨਾਂ ਦੀ ਜਿਹੜੀ ਵੀਡੀਓ ਅੱਜ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਸੋਮਵਾਰ ਦਾ ਇਹ ਸਵੇਰ ਦਾ ਟਾਈਮ ਆ ਤੇ ਮੈਂ ਲੱਗੀ ਸੀਗੀ ਵਿਹੜਾ ਸੁੰਬਰਨ। ਅੱਜ ਮੈਂ ਥੋੜ੍ਹਾ ਜਿਹਾ ਵਿਹੜਾ ਸੁੰਬਰਨ ਤੋਂ ਹੋ ਗਈ ਲੇਟ, ਤੇ ਹੁਣ ਮੈਂ ਜਲਦੀ ਜਲਦੀ ਪਹਿਲਾਂ ਵਿਹੜਾ ਸੁੰਬਰ ਕੇ ਉਸ ਤੋਂ ਬਾਅਦ ਕੱਪੜੇ ਵਗੈਰਾ ਧੋਊਂਗੀ। ਤੇ ਕੱਲ੍ਹ ਆਪਾਂ ਗਏ ਸੀ ਮੱਸਿਆ ਤੇ ਉੱਥੋਂ ਕੁਛ ਕੁ ਵੀਡੀਓ ਜਿਹੜੀ ਆ ਜਿੰਨੀ ਕੁ ਬਣ ਪਾਈ, ਕਿਉਂਕਿ ਮੈਂ ਤਾਂ ਵੀਡੀਓ ਬਣਾਈ ਨਹੀਂ ਹੈਗੀ ਸੀ ਉੱਥੇ, ਤੇ ਨੂਰ ਨੇ ਹੀ ਵੀਡੀਓ ਬਣਾਈ ਸੀਗੀ। ਬਸ ਉਹਨੇ ਜਿੰਨੀ ਕੁ ਵੀਡੀਓ ਬਣਾਈ ਆਪਾਂ ਉਨੀ ਕੁ ਤੁਹਾਡੇ ਨਾਲ ਕਰਾਂਗੇ ਸ਼ੇਅਰ।
ਅਤੇ ਉਸ ਤੋਂ ਬਾਅਦ ਇਹ ਸੋਮਵਾਰ ਦੀ ਵੀਡੀਓ ਜਿਹੜੀ ਹੈ, ਕੰਮ ਧੰਦੇ ਆਪਣੇ ਹੈਗੇ ਆ ਸੋਮਵਾਰ ਸਵੇਰ ਦੇ, ਅਤੇ ਉਹ ਆਪਾਂ ਅੱਜ ਤੁਹਾਡੇ ਨਾਲ ਸ਼ੇਅਰ ਕਰਾਂਗੇ ਦੋਨੋਂ ਦਿਨਾਂ ਦੇ ਕੰਮ ਧੰਦੇ, ਕਿਉਂਕਿ ਸੋਮਵਾਰ ਐਤਵਾਰ ਸੋਰੀ ਮੱਸਿਆ ਵਾਲੇ ਦਿਨ ਤਾਂ ਆਪਾਂ ਤੁਹਾਡੇ ਨਾਲ ਕੋਈ ਵੀ ਕੰਮ ਕਾਰ ਦੀ ਵੀਡੀਓ ਨਹੀਂ ਬਣਾਈ, ਕਿਉਂਕਿ ਬਸ ਐਵੇਂ ਸੀਗਾ ਜਦੋਂ ਕਿਤੇ ਜਾਣਾ ਹੋਵੇ ਅਤੇ ਫਿਰ ਉਦੋਂ ਜਲਦੀ ਜਲਦੀ 'ਚ ਕੰਮ ਜਿਹੜੇ ਖਤਮ ਕਰ ਲਈਦੇ ਆ। ਅਤੇ ਇਹ ਹੋ ਗਿਆ ਸੋਮਵਾਰ ਦਾ ਸਵੇਰ ਦਾ ਟਾਈਮ। ਹੁਣ ਆਪਾਂ ਵਿਹੜਾ ਸੁੰਬਰਦੇ ਹਾਂ ਅਤੇ ਵਿਹੜਾ ਸੁੰਬਰ ਕੇ ਅਤੇ ਉਸ ਤੋਂ ਬਾਅਦ ਫਿਰ ਅਗਲੇ ਕੰਮ ਧੰਦੇ ਕਰਦੇ ਹਾਂ। ਅਤੇ ਵਿਹੜੇ ਦੇ ਵਿੱਚ ਉਸ ਦਿਨ ਮੈਂ ਲਗਾਈ ਸੀਗੀ ਮਿੱਟੀ, ਉਹ ਵੀ ਤੁਹਾਡੇ ਨਾਲ ਵੀਡੀਓ ਜਿਹੜੀ ਆਪਾਂ ਸ਼ੇਅਰ ਨਹੀਂ ਕੀਤੀ, ਕਿਉਂਕਿ ਇਸ ਤੋਂ ਪਹਿਲਾਂ ਮੈਂ ਦੋ ਤਿੰਨ ਵਾਰੀ ਤੁਹਾਡੇ ਨਾਲ ਵੀਡੀਓ ਮਿੱਟੀ ਦੀ ਜਿਹੜੀ ਸ਼ੇਅਰ ਕਰ ਲਈ ਸੀ, ਤਾਂ ਕਰਕੇ ਫਿਰ ਮੈਂ ਮਿੱਟੀ ਦੀ ਵੀਡੀਓ ਨਹੀਂ ਬਣਾਈ। ਮਿੱਟੀ ਫੇਰਨ ਦੇ ਨਾਲ ਮਿੱਟੀ ਮੈਂ ਗੋਹਾ ਮਿੱਟੀ ਨਹੀਂ ਲਾਈ ਸੀਗੀ, ਤੂੜੀ ਵਾਲੀ ਮਿੱਟੀ ਲਾਈ ਸੀਗੀ। ਇਹਦੇ ਨਾਲ ਵਿਹੜਾ ਥੋੜ੍ਹਾ ਜਿਹਾ ਪੱਕਾ ਹੋ ਜਾਂਦਾ, ਕਿਉਂਕਿ ਜੇ ਮੈਂ ਗੋਹਾ ਮਿੱਟੀ ਲਾਉਂਦੀ ਉਹਦੇ ਨਾਲ ਵਿਹੜਾ ਜਿਹੜਾ ਉਫਣ ਜਿਹਾ ਆਉਂਦਾ, ਕਿਉਂਕਿ ਜਿਵੇਂ ਹੁਣ ਸਰਦੀਆਂ ਦੀ ਰੁੱਤ ਕਰਕੇ ਅਤੇ ਸਰਦੀਆਂ ਦੇ ਵਿੱਚ ਗੋਹਾ ਮਿੱਟੀ ਨਾ ਉਹ ਹੋਰ ਹੀ ਬਣ ਜਾਂਦਾ, ਯਾਨੀ ਕਿ ਉਹ ਜ਼ਿਆਦਾ ਔਖਾ ਕਰਦਾ ਸਗੋਂ ਦੀ। ਅਤੇ ਇੱਥੇ ਗੋਹਾ ਮਿੱਟੀ ਫੇਰਿਆ ਸੀਗਾ ਦੀਵਾਲੀ ਦੇ ਟਾਈਮ 'ਤੇ, ਅਤੇ ਉਦੋਂ ਤੰਗ ਕਰਦਾ ਸੀ ਗੋਹਾ ਮਿੱਟੀ ਫੇਰਿਆ, ਕਿਉਂਕਿ ਵਿਹੜਾ ਜਿਹੜਾ ਨਾ ਉਫਣ ਆਉਂਦਾ ਸੀਗਾ, ਰੀਝ ਜਿਹੀ ਬਣੀ ਪਈ ਸੀਗੀ, ਅਤੇ ਉਹਦੇ ਨਾਲ ਨਾ ਫਿਰ ਤਾਂ ਕਰਕੇ ਮੈਨੂੰ ਤੂੜੀ ਵਾਲੀ ਮਿੱਟੀ ਲਾਉਣੀ ਪੈ ਗਈ। ਪਰ ਹੁਣ ਵਧੀਆ ਚਲੋ ਵਿਹੜਾ ਸੁੰਬਰਿਆ ਜਾਂਦਾ, ਸੌਖਾ ਹੋਇਆ। ਅਤੇ ਪਹਿਲਾਂ ਮੈਂ ਸੋਚਿਆ ਸੀ, ਮੈਂ ਕਿਹਾ ਪਹਿਲਾਂ ਤੂੜੀ ਵਾਲੀ ਮਿੱਟੀ ਫੇਰ ਕੇ ਨੀਚੇ, ਫਿਰ ਉੱਪਰੋਂ ਬਾਅਦ 'ਚ ਗੋਹਾ ਮਿੱਟੀ ਫੇਰ ਦੂੰਗੀ, ਪਰ ਹੁਣ ਮੈਂ ਕਿਹਾ ਵੀ ਇੱਦਾਂ ਹੀ ਰੱਖਦੀ ਹਾਂ, ਹਜੇ ਨਹੀਂ ਮੈਂ ਫੇਰਦੀ। ਅਤੇ ਲਓ ਜੀ, ਹੁਣ ਮੈਂ ਇੱਥੇ ਵਿਹੜਾ ਸੁੰਬਰਨਾ ਅਤੇ ਫਿਰ ਆਪਾਂ ਤੁਹਾਡੇ ਨਾਲ ਅਗਲੇ ਕੰਮ ਧੰਦੇ ਜਿਹੜੇ ਆ ਉਹ ਕਰਦੇ ਹਾਂ ਅਤੇ ਨਾਲੇ ਗੱਲਾਂ ਬਾਤਾਂ ਕਰਦੇ ਹਾਂ। ਅਤੇ ਬਾਕੀ ਜਿਹੜੇ ਵੀ ਭੈਣ ਭਰਾਵਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਜੀ, ਵੀਡੀਓ ਨੂੰ ਫੁੱਲ ਵਾਚ ਕਰਦੇ ਨੇ, ਧੰਨਵਾਦ ਜੀ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ। ਅਤੇ ਬਾਕੀ ਦੂਸਰੇ ਜਿਹੜੇ ਭੈਣ ਭਰਾ ਮੇਰੇ ਚੈਨਲ ਨੂੰ ਬਿਨਾਂ ਸਬਸਕ੍ਰਾਈਬ ਕੀਤੇ ਮੇਰੀ ਵੀਡੀਓ ਦੇਖਦੇ ਨੇ, ਉਹਨਾਂ ਨੂੰ ਵੀ ਰਿਕਵੈਸਟ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਅਤੇ ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ। ਧੰਨਵਾਦ ਹੋਊਗਾ ਜੀ ਤੁਹਾਡਾ ਬਹੁਤ ਬਹੁਤ। ਪਲੀਜ਼ ਸਾਰੇ ਭੈਣ ਭਰਾਵਾਂ ਦੀ ਤਰ੍ਹਾਂ ਪਲੀਜ਼ ਤੁਸੀਂ ਵੀ ਵੱਧ ਤੋਂ ਵੱਧ ਸਪੋਰਟ ਕਰੋ ਜੀ ਚੈਨਲ ਨੂੰ, ਕਿਉਂਕਿ ਮੈਂ ਪਹਿਲਾਂ ਵੀ ਤੁਹਾਨੂੰ ਕਾਫੀ ਵਾਰ ਦੱਸ ਚੁੱਕੀ ਹਾਂ ਜੀ ਵੀ YouTube 'ਤੇ ਉੱਪਰ ਆਉਣਾ ਮੇਰੀ ਮਜਬੂਰੀ ਸੀਗੀ, ਕੋਈ ਮੈਂ ਸ਼ੌਂਕ ਨੂੰ ਵੀਡੀਓ ਨਹੀਂ ਪਾਉਣ ਲੱਗੀ ਸੀ। ਮੈਂ ਮਜਬੂਰੀ ਨੂੰ ਆਪਦੇ ਘਰ ਦੇ ਹਾਲਾਤ ਦੇਖ ਕੇ ਹੀ ਆਪਦਾ ਜਿਹੜਾ ਇਹ ਕੰਮ ਸ਼ੁਰੂ ਕੀਤਾ ਸੀਗਾ। ਅਤੇ ਕਿਉਂਕਿ ਇਸ ਤਰ੍ਹਾਂ ਹੁੰਦਾ ਹੈਗਾ ਵੀ ਜੇਕਰ ਆਪਣਾ ਹੈ ਨਾ ਕੋਈ ਹੋਰ ਕੰਮ ਕਾਰ ਚੱਲਦਾ ਹੁੰਦਾ ਤਾਂ ਫਿਰ ਆਪਾਂ ਨੂੰ ਕੋਈ ਜ਼ਰੂਰਤ ਹੀ ਨਹੀਂ ਸੀਗੀ, ਅਤੇ ਤਾਂ ਕਰਕੇ ਆਪਾਂ ਇਹ ਕੰਮ ਸ਼ੁਰੂ ਕੀਤਾ। ਜੇ ਪਰਮਾਤਮਾ ਮਿਹਰ ਕਰੂ ਆਪਣਾ ਤਾਂ ਆਪਣਾ ਜਿਹੜਾ ਇਹ ਕੰਮ ਅੱਗੇ ਲੈ ਕੇ ਜਾਵਾਂਗੇ, ਅਤੇ ਬਾਕੀ ਤੁਹਾਡੇ ਸਾਰੇ ਭੈਣ ਭਰਾਵਾਂ ਦੇ ਸਾਥ ਸਪੋਰਟ ਦੇ ਨਾਲ ਹੀ ਜਾਣਾ ਜੀ।
ਤੇ ਪਲੀਜ਼ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੇ ਲਓ ਜੀ, ਆਪਾਂ ਵਿਹੜਾ ਸੁੰਬਰਨ ਤੋਂ ਬਾਅਦ ਫਿਰ ਮਸ਼ੀਨ 'ਚੋਂ ਕੱਪੜੇ ਮੈਂ ਕੱਢ ਲਏ ਸੀਗੇ ਤੇ ਹੁਣ ਆਪਾਂ ਕੱਢ ਲੈਂਦੇ ਹਾਂ ਜੀ ਸਰਫ ਕੱਪੜਿਆਂ ਦੇ ਵਿੱਚੋਂ। ਤੇ ਉਸ ਤੋਂ ਬਾਅਦ ਫਿਰ ਕੱਪੜੇ ਧੋ ਕੇ ਤੇ ਤਣੀ ਦੇ ਉੱਪਰ ਪਾ ਦਿੰਦੇ ਹਾਂ ਸੁੱਕਣੇ। ਤੇ ਅਸੀਂ ਤਣੀ ਹੀ ਕਹਿੰਦੇ ਹਾਂ ਜੀ। ਇੱਕ ਭੈਣ ਨੇ ਮੈਨੂੰ ਕਮੈਂਟ ਕੀਤਾ ਸੀਗਾ ਕਿ ਦੀਦੀ ਅਸੀਂ ਤਣੀ ਨੂੰ ਤਾਰ ਕਹਿੰਦੇ ਹਾਂ। ਹਾਂਜੀ, ਅਸੀਂ ਤਣੀ ਕਹਿੰਦੇ ਹਾਂ, ਜ਼ਿਆਦਾਤਰ ਤਾਰ ਵੀ ਕਹਿ ਦਿੰਦੇ ਨੇ, ਪਰ ਮੈਂ ਅਸੀਂ ਤਾਂ ਜਾਣੀ ਕਿ ਜਾਣੀ ਜ਼ਿਆਦਾਤਰ ਤਾ ਤਣੀ ਕਹਿੰਦੇ ਹਾਂ। ਮੇਰੇ ਪੇਕੇ ਪਿੰਡ ਉੱਥੇ ਤਾਰ ਕਹਿੰਦੇ ਆ, ਪਰ ਅਸੀਂ ਇੱਥੇ ਤਣੀ ਕਹਿੰਦੇ ਹਾਂ। ਤੇ ਮੈਂ ਹੁਣ ਤਣੀ ਦੇ ਉੱਪਰ ਕੱਪੜੇ ਪਾ ਦਿੰਦੇ ਹਾਂ, ਕਿਉਂਕਿ ਜਿਹੜੀ ਬੋਲੀ ਬੋਲੀ ਜਾਂਦੀ ਹੈ ਘਰ ਦੇ ਵਿੱਚ ਜਿੱਦਾਂ ਹੈ ਨਾ ਜਿਹੜੀ ਚੀਜ਼ ਨੂੰ, ਤੇ ਫਿਰ ਮੈਨੂੰ ਆਦਤ ਬਣੀ ਹੋਈ ਹੈ, ਮੈਂ ਉਸ ਤਰ੍ਹਾਂ ਹੀ ਵੀਡੀਓ ਦੇ ਵਿੱਚ ਬੋਲ ਕੇ ਤੁਹਾਨੂੰ ਦੱਸਦੀ ਹਾਂ। ਬਾਕੀ ਹੈ ਨਾ ਆਪੋ ਆਪਣੇ ਇਲਾਕੇ ਦੇ ਹਿਸਾਬ 'ਤੇ, ਏਰੀਏ ਦੇ ਹਿਸਾਬ 'ਤੇ ਹੈ ਨਾ ਬੋਲੀ ਬਦਲੀ ਪਈ ਆ, ਜਾਣੀ ਕਿ ਬਦਲੀ ਆ, ਜਾਣੀ ਕਿ ਬੋਲੀ ਦੇ ਵਿੱਚ ਫਰਕ ਆ ਜੀ। ਕੁਛ ਕੁ ਚੀਜ਼ਾਂ ਨੂੰ ਕੋਈ ਕਿਸ ਤਰ੍ਹਾਂ ਬੋਲਦਾ, ਕੋਈ ਕਿਸ ਤਰ੍ਹਾਂ ਬੋਲਦਾ, ਪਰ ਅਸੀਂ ਤਾਰ ਨਹੀਂ ਕਹਿੰਦੇ ਜੀ। ਅਸੀਂ ਜਿੱਥੇ ਕੱਪੜੇ ਸੁੱਕਣੇ ਪਾਉਣੇ ਹੁੰਦੇ ਆ ਉਹਨੂੰ ਤਣੀ ਹੀ ਬੋਲਦੇ ਆ ਤੇ ਅਸੀਂ ਤਣੀ ਹੀ ਕਹਿੰਦੇ ਆ। ਤੇ ਲਓ ਜੀ, ਹੁਣ ਮੈਂ ਕੱਪੜੇ ਧੋ ਲਾਂ, ਫਿਰ ਅਗਲੇ ਕੰਮ ਧੰਦੇ ਕਰਦੇ ਆ। ਤੇ ਹਾਂਜੀ, ਲਓ ਜੀ, ਆਪਾਂ ਕੱਪੜੇ ਜਿਹੜੇ ਆ ਉਹ ਤਣੀ 'ਤੇ ਪਾਤੇ ਸੀ ਸੁੱਕਣੇ ਤੇ ਉਸ ਤੋਂ ਬਾਅਦ ਫਿਰ ਮੈਂ ਲੱਗ ਗਈ ਸੀ ਮੱਝਾਂ ਨੂੰ ਪਾਣੀ ਪਿਆਉਣ। ਤੇ ਮੱਝਾਂ ਨੂੰ ਪਾਣੀ ਪਿਆ ਕੇ ਤੇ ਆਪਾਂ ਬੰਨ੍ਹ ਦਿੰਦੇ ਹਾਂ ਪਾਸੇ ਖੁਰਲੀ ਤੋਂ। ਤੇ ਉਸ ਤੋਂ ਬਾਅਦ ਫਿਰ ਆਪਣਾ ਜਿਹੜਾ ਖੁਰਲੀ ਦੀ ਸਾਫ਼ ਸਫਾਈ ਉਹ ਵੀ ਹੋ ਜੂਗੀ, ਜਾਣੀ ਕਿ ਖੁਰਲੀ ਵੀ ਸਾਫ਼ ਕਰ ਦਿਆਂਗੇ ਤੇ ਨਾਲੇ ਨੀਚੇ ਉੱਥੋਂ ਫਰਸ਼ ਦੀ ਜਿਹੜੀ ਸਾਫ਼ ਸਫਾਈ ਉਹ ਹੋ ਜੂਗੀ। ਤੇ ਕੱਪੜੇ ਜਿਹੜੇ ਮੈਂ ਪਾ ਕੇ ਤਣੀ ਤੋਂ ਫਿਰ ਸਿੱਧਾ ਮੱਝਾਂ ਲਈ ਆ ਗਈ ਸੀ। ਮੈਂ ਕਿਹਾ ਪਹਿਲਾਂ ਇੱਧਰੋਂ ਕੰਮ ਨਿਬੇੜ ਦਿਆਂ, ਕਿਉਂਕਿ ਹਾਲੇ ਟਾਈਮ ਜਿਹੜਾ ਇੱਥੇ ਅੱਠ ਕੁ ਵਜੇ ਦਾ ਹੋਇਆ ਸੀ, ਪੌਣੇ ਕੁ ਅੱਠ ਦਾ, ਤੇ ਤਾਂ ਕਰਕੇ ਫਿਰ ਹੁਣ ਇੱਧਰੋਂ ਕੰਮ ਨਿਬੇੜ ਕੇ ਉਸ ਤੋਂ ਬਾਅਦ ਫਿਰ ਹੀ ਰੋਟੀ ਬਣਾਉਂਗੀ ਮੈਂ ਜਾ ਕੇ। ਫਿਰ ਰਸੋਈ 'ਚ ਜਾ ਕੇ ਫਿਰ ਮੈਂ ਰੋਟੀ ਬਣਾ ਕੇ ਫਿਰ ਝਾੜੂ ਪੋਚੇ ਦਾ ਕੰਮ ਜਿਹੜਾ ਉਹ ਖਤਮ ਕਰੂੰਗੀ। ਪਹਿਲਾਂ ਮੱਝਾਂ ਨੂੰ ਬੰਨ੍ਹ ਦਿਆਂ ਪਾਸੇ, ਨਹੀਂ ਤਾਂ ਫਿਰ ਇਹ ਜ਼ਿਆਦਾ ਉਹ ਇੱਥੇ ਗੰਦ ਜਿਹਾ ਮਾਰ ਦਿੰਦੀਆਂ। ਤੇ ਹੁਣ ਮੈਂ ਬਸ ਇਹੀ ਰਹਿ ਗਈ ਇਕੱਲੀ ਇਹ ਵਾਲੀ ਝੋਟੀ ਬੰਨਣ ਵਾਲੀ, ਇਹਨੂੰ ਵੀ ਬੰਨ੍ਹ ਦਿੰਦੇ ਹਾਂ। ਤੇ ਬਸ ਜਾਂ ਇਹ ਛੋਟੇ ਰਹਿ ਗਏ ਤੇ ਇਹਨਾਂ ਨੂੰ ਵੀ ਬੰਨ੍ਹ ਕੇ। ਤੇ ਪਹਿਲਾਂ ਇਹ ਵਾਲੀ ਜਿਹੜੀ ਝੋਟੀ ਇਹ ਜੂਠਾ ਪਾਣੀ ਨਹੀਂ ਪੀਂਦੀ ਹੁੰਦੀ ਸੀਗੀ, ਪਰ ਹੁਣ ਇਹ ਪੀਣ ਲੱਗ ਗਈ ਆਪ ਹੀ। ਪਹਿਲਾਂ ਜਮਾਂ ਨਹੀਂ ਪੀਂਦੀ ਹੁੰਦੀ ਸੀ, ਇਹਦੇ ਸਾਹਮਣੇ ਪਹਿਲਾਂ ਬੱਠਲ ਨੂੰ ਚੰਗੀ ਤਰ੍ਹਾਂ ਧੋਂਦੇ ਸੀਗੇ ਤਾਂ ਫਿਰ ਪੀਂਦੀ ਸੀਗੀ, ਪਰ ਹੁਣ ਤਾਂ ਪੀ ਲੈਂਦੀ ਆ। ਤੇ ਚਲੋ ਜੀ, ਪਹਿਲਾਂ ਮੈਂ ਬੰਨ੍ਹ ਦਿਆਂ ਇਹਨਾਂ ਨੂੰ, ਫਿਰ ਸਾਫ਼ ਸਫਾਈ ਕਰਦੇ ਹਾਂ ਆਪਾਂ।
ਹਾਂਜੀ, ਲਓ ਜੀ, ਆਪਾਂ ਮੱਝਾਂ ਨੂੰ ਪਾਣੀ ਪਿਆ ਕੇ ਬੰਨਤਾ, ਸਾਰੀਆਂ ਮੱਝਾਂ ਨੂੰ, ਸਾਰੇ ਪਸ਼ੂ ਕਰਤੇ ਆਪਾਂ ਖੁਰਲੀ ਤੋਂ ਪਾਸੇ। ਤੇ ਹੁਣ ਖੁਰਲੀ ਦੀ ਜਿਹੜੀ ਸਾਫ਼ ਸਫਾਈ ਸੀ ਉਹ ਵੀ ਕਰ ਲਈ ਜਾਣੀ ਕਿ, ਤੇ ਜਿਹੜੀ ਛੱਡੀ ਹੋਈ ਤੂੜੀ ਸੀਗੀ ਉਹ ਆਪਾਂ ਕਰ ਦਿੰਦੇ ਹਾਂ ਪਾਸੇ। ਤੇ ਪਾਸੇ ਕਰਕੇ ਤੇ ਉਹਦੇ ਵਿੱਚ ਜਿਵੇਂ ਡੱਕੇ ਜਿਹੇ ਛੱਡ ਦਿੰਦੀਆਂ ਜ਼ਿਆਦਾ, ਤੇ ਉਹ ਆਪਾਂ ਕੱਢ ਦਿੰਦੇ ਹੁੰਦੇ ਹਾਂ, ਤੇ ਜਿਹੜੀ ਸਾਫ਼ ਸਾਫ਼ ਤੂੜੀ ਹੁੰਦੀ ਉਹ ਇੱਕ ਸਾਈਡ 'ਤੇ ਲਾ ਦਿੰਦੇ ਹਾਂ, ਇੱਕ ਪਾਸੇ ਲਾਤੀ। ਤੇ ਉਹ ਸ਼ਾਮ ਦੀ ਤੂੜੀ ਜਦੋਂ ਹੁਣ ਆਪਾਂ ਸੌਰੀ ਦੁਪਹਿਰ ਦੇ ਸੰਨੀ ਕਰਾਂਗੇ ਤੇ ਉਦੋਂ ਵਿੱਚ ਰਲ ਜੂਗੀ। ਤੇ ਆਪਾਂ ਇੱਧਰ ਖੁਰਲੀ ਦੇ ਵਿੱਚ ਰੱਖ ਲਈ ਆ ਤੂੜੀ ਵਾਲੀ ਪੰਡ ਵੀ। ਬਸ ਇਹ ਤੂੜੀ ਵੀ ਮੈਂ ਪਹਿਲਾਂ ਸੁੰਬਰ ਕੇ ਬਾਅਦ ਵਿੱਚ ਖੁਰਲੀ ਦੇ ਵਿੱਚ ਪਾ ਦੂੰਗੀ ਤੂੜੀ। ਫਿਰ ਮੈਂ ਇਸ ਤਰ੍ਹਾਂ ਹੀ ਪੰਡ ਰੱਖ ਲੈਂਦੀ ਹੁੰਦੀ ਹਾਂ ਵਿੱਚ ਵੀ, ਫਿਰ ਸੌਖਾ ਹੋ ਜਾਂਦਾ ਦੋ ਢਾਈ ਵਜੇ ਜਦੋਂ ਸੰਨੀ ਕਰਨੀ ਹੋਵੇ ਸਾਰਾ ਸਮਾਨ ਇੱਥੇ ਤਿਆਰ ਕਰਕੇ ਜਾਣੀ ਕਿ ਹੁਣੇ ਰੱਖ ਦੂੰਗੀ। ਖਲ ਦਾਣਾ ਵੀ ਹੁਣੇ ਭਿਉਂ ਕੇ ਇੱਥੇ ਰੱਖ ਦਿਆਂਗੀ, ਫਿਰ ਦੋ ਢਾਈ ਵਜੇ ਜਦੋਂ ਸੰਨੀ ਕਰਦੇ ਹਾਂ ਤਾਂ ਉਦੋਂ ਸੌਖੇ ਰਹਿੰਦੇ ਹਾਂ। ਅਤੇ ਬਾਕੀ ਤੂੜੀ ਮੈਂ ਕਈ ਵਾਰੀ ਪਾ ਵੀ ਦਿੰਦੀ ਹੁੰਦੀ ਹਾਂ ਖੁਰਲੀਆਂ ਦੇ ਵਿੱਚ, ਅਤੇ ਜਿਵੇਂ ਹੁਣ ਅਸੀਂ ਪਹਿਲਾਂ ਸਾਫ਼ ਕਰਦੇ ਹਾਂ ਫਿਰ ਮੈਂ ਪਾ ਦਿੰਦੀ ਹੁੰਦੀ, ਹਵਾ ਜਿਹੀ ਫਿਰ ਜਾਂਦੀ ਆ। ਅਤੇ ਕਈ ਵਾਰੀ ਬਸ ਵੀ ਇੱਦਾਂ ਪੰਡ ਰੱਖ ਲੈਂਦੀ ਹੁੰਦੀ ਹਾਂ ਵੀ ਚੱਲ ਬਾਅਦ ਵਿੱਚ ਵੀ ਤੂੜੀ ਪਾ ਲੂੰਗੀ, ਕਿਉਂਕਿ ਇਸ ਤਰ੍ਹਾਂ ਖੁਰਲੀਆਂ ਸਾਫ਼ ਕੀਤੀਆਂ ਚੱਲ ਹਵਾ ਜਿਹੀ ਫਿਰ ਜਾਂਦੀ, ਫਿਰ ਸਮੈਲ ਜਿਹੀ ਨਹੀਂ ਹੁੰਦੀ ਗੀ ਖੁਰਲੀ ਦੇ ਵਿੱਚ। ਅਤੇ ਜੇ ਹੇਠ ਉੱਤੇ ਉੱਦਾਂ ਹੀ ਆਪਾਂ ਪਾਈ ਜਾਈਏ, ਸੰਨੀ ਕਰੀ ਜਾਈਏ, ਤਾਂ ਫਿਰ ਔਖਾ ਉਹ ਆਪਣਾ ਸਮੈਲ ਜਿਹੀ ਆਉਣ ਲੱਗ ਜਾਂਦੀ ਹੈ, ਅਤੇ ਫਿਰ ਪਸ਼ੂ ਵੀ ਜਿਵੇਂ ਸੰਨੀ ਛੱਡਣ ਲੱਗ ਜਾਂਦੇ ਆ, ਅਤੇ ਆਪ ਨੂੰ ਵੀ ਮਹਿਸੂਸ ਜਿਹਾ ਹੁੰਦਾ ਹੈ ਨਾ ਵੀ ਚਲੋ ਇਹਨਾਂ ਦੇ ਭਾਂਡੇ ਵੀ ਸਾਫ਼ ਹੋਣੇ ਚਾਹੀਦੇ, ਜਿੱਦਾਂ ਆਪਾਂ ਆਪਣੇ ਭਾਂਡਾ ਭਾਂਡੇ ਸਾਫ਼ ਕਰਦੇ ਹਾਂ ਹੈ ਨਾ, ਅਤੇ ਇਹਨਾਂ ਦੇ ਵੀ ਜਾਣੀ ਕਿ ਵਿਚਾਰਿਆਂ ਦੇ ਸਾਫ਼ ਹੋਣੇ ਚਾਹੀਦੇ ਆ। ਅਤੇ ਲਓ ਜੀ, ਆਪਾਂ ਹੁਣ ਇੱਥੋਂ ਜਿਹੜੀ ਨੀਚੇ ਫਰਸ਼ ਦੀ ਜਿਹੜੀ ਸਾਫ਼ ਸਫਾਈ ਉਹ ਕਰ ਦਿੰਦੇ ਹਾਂ। ਅਤੇ ਫਰਸ਼ ਆਪਾਂ ਧੋਵਾਂਗੇ ਤਾਂ ਨਹੀਂ ਅੱਜ, ਇਸ ਤਰ੍ਹਾਂ ਹੀ ਸਾਫ਼ ਕਰ ਦਿਆਂਗੇ। ਅਤੇ ਲਓ ਜੀ, ਹੁਣ ਪਹਿਲਾਂ ਮੈਂ ਇੱਥੋਂ ਸੁੰਬਰ ਲਾਂ ਸਮਾਰ ਕੇ, ਜਿਹੜੀ ਸਾਰੀ ਸਾਫ਼ ਸਫਾਈ ਕਰਦੇ ਹਾਂ ਇਸ ਸਾਈਡ ਦੀ, ਫਿਰ ਦੂਸਰੀ ਸਾਈਡ ਜਿਹੜੀ ਸਫਾਈ ਆ ਉਹ ਕਰ ਦਿਆਂਗੇ, ਜਾਣੀ ਕਿ ਸਾਰੀ ਸਾਫ਼ ਸਫਾਈ ਕਰ ਦਿਆਂਗੇ। ਅਤੇ ਇਹ ਤੂੜੀ ਮੈਂ ਜਿਹੜੀ ਖੁਰਲੀਆਂ ਸਾਫ਼ ਕੀਤੀਆਂ ਸੀਗੀਆਂ ਕੁਛ ਤਾਂ, ਅਤੇ ਕੁਛ ਊਂ ਪਸ਼ੂ ਸੱਟ ਡੋਲ੍ਹ ਦਿੰਦੇ ਖਾਂਦੇ ਖੁੰਦੇ, ਅਤੇ ਉਹ ਵਾਲੀ ਵੀ ਵਿੱਚ ਆਪਾਂ ਪਾ ਲੈਂਦੇ ਹਾਂ, ਕਿਉਂਕਿ ਜੇ ਮੈਂ ਇਹ ਤੂੜੀ ਵਿੱਚ ਪਾਵਾਂ ਤਾਂ ਫਿਰ ਮੈਨੂੰ ਇੱਥੋਂ ਜਿਹੜਾ ਹੁਣ ਆਹ ਕੂੜਾ ਚੱਕਣਾ ਸੌਖਾ ਹੋ ਜਾਂਦਾ, ਕਿਉਂਕਿ ਗਿੱਲਾ ਜਿਹਾ ਹੁੰਦਾ ਫਿਰ ਤਾਂ ਕਰਕੇ। ਅਤੇ ਕਈ ਵਾਰੀ ਮੈਂ ਜਿਵੇਂ ਗੋਹਾ ਗੋਹੇ 'ਚ ਵੀ ਪਾ ਲੈਂਦੀ ਹਾਂ, ਅਤੇ ਵੀ ਗੋਹਾ ਜਿਹੜਾ ਪੱਥਦੀ ਹਾਂ ਅਤੇ ਉਹਦੇ ਵਿੱਚ ਪੈ ਜਾਂਦੇ ਆ। ਅਤੇ ਹੁਣ ਆਪਾਂ ਇੱਧਰੋਂ ਸੁੰਬਰ ਕੇ ਸਾਰੇ ਜਾਣੀ ਕਿ ਇੱਕ ਢੇਰੀ ਲਗਾ ਲੈਂਦੇ ਹਾਂ। ਇੱਧਰਲੀ ਸਾਈਡ ਸੁੰਬਰ ਕੇ ਫਿਰ ਮੈਂ ਦੂਸਰੀ ਸਾਈਡ ਸੁੰਬਰੂੰਗੀ।
ਤੇ ਲਓ ਜੀ, ਆਪਾਂ ਉੱਧਰੋਂ ਸਾਰਾ ਸੁੰਬਰ ਲਿਆ ਸੀਗਾ, ਬਸ ਇੱਧਰਲੀ ਸਾਈਡ ਰਹਿ ਗਈ ਸਾਰਾ ਸੁੰਬਰ ਕੇ। ਤੇ ਇਹਨੂੰ ਮੈਂ ਲੱਡੂ ਜਿਹੇ ਨੂੰ ਵੀ ਇੱਥੇ ਬੰਨ੍ਹਤਾ। ਤੇ ਇਹ ਤਾਂ ਮਾਰਦਾ ਏ, ਇਹ ਹੁਣੇ ਹੀ ਮਾਰਨ ਲੱਗ ਗਿਆ। ਮੈਨੂੰ ਤਾਂ ਲੱਗਦਾ ਇਹ ਵੱਡਾ ਹੋ ਕੇ ਮਾਰਨ ਲੱਗੂਗਾ ਭਈ, ਇਹ ਤਾਂ ਮੈਨੂੰ ਮਾਰਦਾ, ਪਰ ਜਦ ਪਤਾ ਨਹੀਂ ਚੌੜ ਹੀ ਕਰਦਾ ਕਿ ਪਤਾ ਨਹੀਂ ਭਾਈ ਸੱਚੀ ਮਾਰਨ ਲੱਗੂਗਾ, ਐਂ ਕਰਦਾ ਇਹ ਤਾਂ। ਤੇ ਲਓ ਜੀ, ਹੁਣ ਆਪਾਂ ਇੱਥੋਂ ਜਿਹੜਾ ਸਾਰਾ ਸੁੰਬਰ ਕੇ ਕਰ ਦਿੰਦੇ ਹਾਂ ਸਾਫ਼। ਇੱਧਰਲੀ ਸਾਈਡ ਹੋ ਗਈ ਬਿਲਕੁਲ ਸਾਫ਼, ਬਸ ਆਪਾਂ ਇਹ ਢੇਰੀ ਲਗਾ ਦਿੰਦੇ ਹਾਂ, ਫਿਰ ਉੱਧਰੋਂ ਸੁੰਬਰ ਕੇ ਤੇ ਬਾਅਦ 'ਚ ਇਕੱਠਾ ਹੀ ਜਿਹੜਾ ਸਾਰਾ ਇੱਕ ਬੱਠਲ ਹੋਊਗਾ ਤੇ ਆਪਾਂ ਚੱਕ ਦਿਆਂਗੇ। ਤੇ ਫਰਸ਼ ਫਿਰ ਵਧੀਆ ਸੁੱਕ ਜਾਂਦੀ ਆ, ਕਿਉਂਕਿ ਅੱਜ ਤਕਰੀਬਨ ਵਧੀਆ ਸਾਫ਼ ਹੀ ਪਈ ਸੀ, ਇੰਨੀ ਜ਼ਿਆਦਾ ਨਹੀਂ ਸੀਗੀ। ਜ਼ਿਆਦਾ ਖਰਾਬ ਹੁੰਦੀ ਫਿਰ ਆਪਾਂ ਧੋ ਦੇਣੀ ਸੀ ਫਰਸ਼, ਤੇ ਧੋਂਦੇ ਨਹੀਂ ਹੈਗੇ, ਸਾਫ਼ ਹੀ ਪਈ ਆ ਫਰਸ਼। ਤੇ ਬਾਕੀ ਹੁਣ ਬਸ ਮੇਰਾ ਰਹਿ ਗਿਆ ਜੀ ਰੋਟੀ ਦਾ ਕੰਮ। ਹੁਣ ਮੈਂ ਬਣਾਉਂਗੀ ਪਹਿਲਾਂ ਰੋਟੀ ਤੇ ਉਸ ਤੋਂ ਬਾਅਦ ਫਿਰ ਭਾਂਡਾ ਠੀਕਰ ਸਾਫ਼ ਕਰਕੇ ਫਿਰ ਆਪਾਂ ਜਿਹੜਾ ਝਾੜੂ ਪੋਚੇ ਦਾ ਕੰਮ ਕਰਾਂਗੇ। ਤੇ ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰਾਂਗੇ ਇੱਥੇ। ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਪੂਰਾ ਜ਼ਰੂਰ ਦੇਖ ਲਿਆ ਕਰੋ ਜੀ। ਤੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਤੰਦਰੁਸਤ ਰਹੋ। Bye bye.